ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਆਪ ਜੀ ਦਾ ਦੋਸਤ ਜੀ ਐਸ ਗੋਂਦਾ। ਅੱਜ ਗੱਲ ਕਰਦੇ ਹਾਂ ਆਪਾਂ ਬਿਜਲੀ ਦੇ ਬਿੱਲਾਂ ਬਾਰੇ, ਕਿਉਂਕਿ ਬਿੱਲ ਆਏ ਨੇ ਕਾਫੀ ਟਾਈਮ ਬਾਅਦ। ਬਿਜਲੀ ਬੋਰਡ ਨੇ ਕੰਮ ਬਿੱਲਾਂ ਦਾ ਹੋਲਡ ਤੇ ਰੱਖਿਆ ਹੋਇਆ ਸੀ। ਨਵਾਂ ਸੌਫਟਵੇਅਰ ਇਹਨਾਂ ਨੇ ਕਰਵਾਇਆ ਹੈਗਾ, ਆਪਣਾ ਸੌਫਟਵੇਅਰ ਅਪਡੇਟ ਕੀਤਾ ਹੈਗਾ, ਇਸ ਕਰਕੇ ਬਿੱਲ ਆਉਣ 'ਚ ਕਾਫੀ ਦੇਰੀ ਹੋ ਗਈ। ਕਈ ਪੱਬਲ ਭੂਸੇ 'ਚ ਦੇ ਲੋਕ ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਲੇਕਿਨ ਅਸਲ ਕਾਰਨ ਇਹ ਹੈ ਵੀ ਇਹਨਾਂ ਨੇ ਸੌਫਟਵੇਅਰ ਨਵਾਂ ਕਰਾਇਆ। ਹੁਣ ਜਿਨ੍ਹਾਂ ਦੇ ਆਏ ਨੇ, ਕਈਆਂ ਦੇ ਬਿੱਲ ਬਹੁਤ ਜ਼ਿਆਦਾ ਵੱਧ ਆਏ ਨੇ, ਕਿਉਂਕਿ ਸੌਫਟਵੇਅਰ ਨੇ ਆਪਦੇ ਵੱਲੋਂ ਹਲੇ ਸੈਟਿੰਗ ਹੈ ਨਹੀਂ ਗੀ, ਮਤਲਬ ਬਿੱਲ ਜ਼ਿਆਦਾ ਆਏ ਨੇ। ਜੇ ਤੁਹਾਨੂੰ ਐਂ ਲੱਗਦਾ ਸਾਡੇ ਫ੍ਰੀ ਆਉਣਾ ਚਾਹੀਦਾ, ਤਾਂ ਹੋ ਸਕਦਾ ਤੁਹਾਨੂੰ ਬਿੱਲ ਆ ਜੇ ਜਾਂ ਆ ਗਿਆ ਹੋਵੇ। ਤੁਸੀਂ ਜਾ ਕੇ ਉੱਥੋਂ ਆਪਦਾ ਇੱਕ ਵਾਰੀ ਚੈੱਕ ਕਰੋ, ਆਪਦੀ ਰੀਡਿੰਗ ਮਤਲਬ ਮੈਚ ਕਰੋ। ਇਹ ਗੱਲ ਮੈਂ ਨਹੀਂ ਕਹਿੰਦਾ, ਬਿਜਲੀ ਬੋਰਡ ਵੱਲੋਂ ਕਹੀ ਗਈ ਹੈ ਵੀ ਜੇ ਤੁਹਾਨੂੰ ਜਰਾ ਵੀ ਸ਼ੱਕ ਹੈ ਤਾਂ ਆਪਦਾ ਬਿੱਲ ਆ ਕੇ ਠੀਕ ਕਰਵਾ ਸਕਦੇ ਹੋ, ਸੈਟਿੰਗ ਕਰਾ ਕੇ ਭਰ ਦਿਓ। ਇਹ ਨਹੀਂ ਹੈਗਾ ਜਿੰਨਾ ਆ ਗਿਆ ਜ਼ਰੂਰੀ ਭਰਨਾ ਹੀ ਹੈ। ਕੋਈ ਇਹ ਵੀ ਨਹੀਂ ਕਹਿੰਦਾ ਮੈਂ ਭਰਨਾ ਹੀ ਨਹੀਂ, ਹੋਲਡ ਕਰ ਲਓ, ਜਦੋਂ ਤੁਹਾਨੂੰ ਲੱਗੇ ਵੀ ਠੀਕ ਹੋ ਗਿਆ ਤਾਂ ਭਰ ਦਿਓ। ਅੱਖਾਂ ਮੀਚ ਕੇ ਨਾ ਭਰਿਓ, ਕਿਉਂਕਿ ਕਾਫੀ ਲੋਕਾਂ ਦੇ ਬਿੱਲ ਜ਼ਿਆਦੇ ਆਏ ਨੇ। ਧੰਨਵਾਦ ਜੀ।